ਬਾਰੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਤੀਹ ਬਾਰਾਂ ਦੋ ਹਜ਼ਾਰ ਪੱਚੀ ਨੂੰ ਇੱਕ ਐਫ ਆਈ ਆਰ ਰਜਿਸਟਰ ਕੀਤੀ ਗਈ ਸੀ ਦੋ ਸੌ ਇੱਕੀ ਨੰਬਰ ਥਾਣਾ ਸਿਟੀ ਧੂਰੀ ਦੇ ਵਿੱਚ, ਅਧੀਨ ਧਾਰਾ ਬਾਈ N D P S act, ਜਿਸ ਦੇ ਵਿੱਚ ਦੋ ਦੋਸ਼ੀਆਂ ਨੂੰ, ਜਿਨ੍ਹਾਂ ਦੇ ਨਾਮ ਤਰਸੇਮ ਚੰਦ ਉਰਫ ਲਾਡੀ ਪੁੱਤਰ ਪੁਰਸ਼ੋਤਮ ਦਾਸ ਵਾਸੀ ਮਹੇਸ਼ ਨਗਰ, ਰਤਨ ਲਾਲ ਪੁੱਤਰ ਰਮਾਕਾਂਤ ਵਾਸੀ ਸ਼ਿਵਪੁਰੀ ਮਹੱਲਾ ਨੂੰ ਹਸਬ ਜਾਬਤਾ ਗ੍ਰਿਫਤਾਰ ਕੀਤਾ ਗਿਆ ਸੀਗਾ। ਇਸ ਕੇਸ ਦੇ ਵਿੱਚ ਇਹਨਾਂ ਕੋਲੋਂ ਅੱਠ ਹਜ਼ਾਰ ਤਿੰਨ ਸੌ ਗੋਲੀ ਐਲਪਰਾਜ਼ੋਲਮ ਰਿਕਵਰ ਕੀਤੀ ਗਈ ਤੇ ਐਫ ਆਈ ਆਰ ਦੋ ਸੌ ਇੱਕੀ ਰਜਿਸਟਰ ਕੀਤੀ ਗਈ।
ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲੇ ਹੈਗੇ ਇਹ ਜੀ ਐਨਡੀਪੀਐਸ?
ਨਹੀਂ, ਪਹਿਲਾਂ ਇਹਨਾਂ ਦੇ ਉੱਪਰ ਕੋਈ ਮਾਮਲੇ ਨਹੀਂ ਹੈ। ਬਾਕੀ ਅਸੀਂ ਆਪਦੀ ਤਫਤੀਸ਼ ਦੇ ਵਿੱਚ ਅੱਗੇ ਚੈੱਕ ਇਹਦੇ ਵਿੱਚ ਕਰ ਰਹੇ ਹਾਂ ਕਿ ਕਿੱਥੋਂ ਇਹ ਸਪਲਾਈ ਜਿਹੜੀ ਐਨ ਡੀ ਪੀ ਐਸ ਕੰਟਰਾਬੈਂਡ ਦੀ ਹੋਈ ਹੈ ਇਹਨਾਂ ਕੋਲੋਂ, ਇਹ ਕਿੱਥੋਂ ਲੈ ਕੇ ਆਉਂਦੇ ਸੀ, ਬੈਕਵਰਡ ਲਿੰਕੇਜ ਕੀ ਹੈ, ਉਹ ਸਾਡੀ ਤਫਤੀਸ਼ ਅੱਗੇ ਜਾਰੀ ਹੈ।
ਕਿਸ ਤਰ੍ਹਾਂ ਸੇਲ ਪਰਚੇਜ ਕਰਦੇ ਸੀ?
ਇਹਦੇ ਵਿੱਚ ਸਾਨੂੰ ਤਾਂ ਹੁਣ ਤੱਕ ਦੀ ਤਫਤੀਸ਼ 'ਚ ਸਾਹਮਣੇ ਆਇਆ ਜੀ ਕਿ ਇਹਨਾਂ ਨੇ ਇੱਕ ਆਪਣਾ ਜਿਹੜਾ ਮੁੰਡਾ ਇਹਨਾਂ ਦਾ ਕਰਿੰਦਾ, ਜਿਹਦਾ ਨਾਮ ਰਤਨ ਲਾਲ ਹੈ, ਉਸਦੇ ਘਰ ਦੇ ਵਿੱਚ ਜਿੱਥੇ ਉਹ ਰੈਂਟ ਤੇ ਰਹਿੰਦਾ, ਉੱਥੇ ਸਮਾਨ ਕੁਛ ਆਪਦਾ ਇਹ ਕੰਟਰਾਬੈਂਡ ਲਿਆ ਕੇ ਰੱਖੇ ਹੋਏ ਸੀ ਤੇ ਲੋੜ ਦੇ ਮੁਤਾਬਕ ਇਹ ਉੱਥੋਂ ਆਪਦੀ ਦੁਕਾਨ ਤੇ, ਕੈਮਿਸਟ ਸ਼ਾਪ ਤੇ ਲੈ ਕੇ ਜਾਂਦੇ ਸੀ ਤੇ ਉੱਥੋਂ ਜਦ ਇਹਨਾਂ ਕੋਲ ਕੋਈ ਗਾਹਕ ਆਉਂਦਾ ਸੀਗਾ ਤੇ ਉਸ ਨੂੰ ਇੱਕ ਇੱਕ ਦੋ ਦੋ ਗੋਲੀਆਂ ਕਰਕੇ ਵੇਚਦੇ ਸੀ।
ਇਹ ਰਤਨ ਲਾਲ ਕਰਿੰਦਾ ਹੀ ਸੀਗਾ ਜਾਂ ਜਾਂ ਭਾਗੀਦਾਰ ਸੀ ਵਿੱਚ ਜੀ?
ਨਹੀਂ, ਇਹਦੇ ਵਿੱਚ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹੀ ਸਾਹਮਣੇ ਆਇਆ ਜੀ ਕਿ ਇਹ ਇਹਨਾਂ ਦੀ ਦੁਕਾਨ ਦੇ ਉੱਪਰ ਜਿਹੜੀ ਕੈਮਿਸਟ ਜਾਂ ਫਾਰਮੇਸੀ ਸ਼ਾਪ ਹੈ, ਉੱਥੇ ਇਹ ਕੰਮ ਕਰਦਾ ਸੀ।
ਦੁਕਾਨ ਦੀ ਵੀ ਚੈਕਿੰਗ ਹੋਏਗੀ ਸਰ?
ਦੁਕਾਨ ਦੇ ਵਿੱਚ ਅਸੀਂ ਚੈਕਿੰਗ ਕੀਤੀ ਗਈ, ਕੱਲ੍ਹ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਕੀਤੀ ਗਈ ਸੀ ਚੈਕਿੰਗ, ਪਰ ਉੱਥੇ ਹੁਣ ਤੱਕ ਕੋਈ ਰਿਕਵਰੀ ਸਾਡੇ ਕੋਲ ਨਹੀਂ।
ਕੋਈ ਲੱਗਿਆ ਪਤਾ ਕਦ ਤੋਂ ਵੇਚ ਰਹੇ ਸੀਗੇ ਜੀ?
ਇਹ ਹੁਣ ਜਿਹੜੇ ਸਾਨੂੰ ਮੁਖਬਰ ਖਾਸ ਨੇ ਪਿਛਲੇ ਤਿੰਨ ਚਾਰ ਦਿਨ ਤੋਂ ਇਨਫੋਰਮੇਸ਼ਨ ਸਾਨੂੰ ਪਾਸ ਹੋਈ ਸੀ। ਕਾਫੀ ਅਸੀਂ ਇਸ ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ, ਇਸ ਨੂੰ ਪੁਖਤਾ ਕੀਤਾ, ਉਸ ਤੋਂ ਬਾਅਦ ਹੀ ਅਸੀਂ ਰੇਡ ਕੀਤੀ। ਬਾਕੀ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ, ਹੋਰ ਇਹਦੇ ਵਿੱਚ ਕੌਣ ਇਨਵੋਲਵਮੈਂਟ ਹੈ ਤੇ ਕੀ ਇਸ ਦੇ ਵਿੱਚ ਬੈਕਵਰਡ ਲਿੰਕੇਜ ਹੈ, ਉਹ ਸਾਡੀ ਅਗਲੀ ਤਫਤੀਸ਼ ਦੇ ਵਿੱਚ ਸਾਹਮਣੇ ਆਏਗਾ।
ਇਹ ਗੁਪਤ ਸੂਚਨਾ ਦੇ ਆਧਾਰ ਤੇ ਕੀਤਾ ਗਿਆ ਸੀ?
ਬਿਲਕੁਲ ਜੀ, ਇਹ ਸਾਡੇ ਮੁਖਬਰ ਖਾਸ ਸੀ ਜੋ ਅਸੀਂ ਟੀਮ ਆਪਦੀ ਲਾਈ ਹੋਈ ਸੀਗੀ। ਸਾਨੂੰ ਕਿਤੋਂ ਸ਼ਿਕਾਇਤ ਆਈ ਸੀਗੀ ਕਿ ਕੈਮਿਸਟ ਜਾਂ ਫਾਰਮੇਸੀ ਸ਼ਾਪ ਤੋਂ ਇੱਦਾਂ ਦੀਆਂ ਗੋਲੀਆਂ ਦੇ ਵਿੱਚ ਵੇਚੀਆਂ ਜਾ ਰਹੀਆਂ ਨੇ, ਤਾਂ ਅਸੀਂ ਆਪਦੀ ਇੰਟੈਲੀਜੈਂਸ, ਹਿਊਮਨ ਰਿਸੋਰਸਸ ਐਕਟਿਵ ਕਰਕੇ ਇਹ ਪਤਾ ਕਰਵਾਇਆ।
ਗੋਲੀਆਂ ਤੋਂ ਇਲਾਵਾ ਕੁਝ ਹੋਰ ਮਿਲਿਆ ਕਿਸੇ ਦਾ?
ਨਹੀਂ, ਹੁਣ ਤੱਕ ਜਿਹੜੀ ਅ, ਅਸੀਂ ਕਬਜ਼ੇ ਦੇ ਵਿੱਚ ਲਿਆ ਹੈਗਾ ਅੱਠ ਹਜ਼ਾਰ ਤਿੰਨ ਸੌ ਗੋਲੀ ਐਲਪਰਾਜ਼ੋਲਮ, ਉਹੀ ਰਿਕਵਰ ਹੋਈ।
ਠੀਕ।